ਤੇ ਪਾਣੀ ਪੈਣ ਤੇ ਕੜੀ ਬਣਾਵਾਂਗੇ।
ਐ ਕਾਲੀ ਉੱਠ ਕੇ ਹੋਰ ਆ ਤੇਰੀ।
ਉਹ ਫੋਨ ਚੁੱਕ ਲਓ, ਆਹ ਪਕੌੜੇ ਤਰੀ ਵਾਲੇ ਕਰਨੇ ਜੇ।
ਹਟ ਜਾਣਾ, ਰਹਿਣ ਦੇ ਉੱਤੇ ਦੇ ਧਰ ਭਰਾਤ ਪਰੂਰ ਗਈ।
ਪਾਣੀ ਬਣਾ ਲਓ।
ਆ ਚੱਕ, ਸਪੀਕਰ 'ਚ ਪਾਣੀ ਪੈ ਰਿਹਾ।
ਆਹ ਪਕੌੜੇ ਵਿੱਚ ਪਾ ਲਾ। ਮੈਨੂੰ ਤਾਂ ਲੱਗਦਾ ਹੋ ਹੀ ਜਾਣਾ ਬੰਦ। ਹੋ ਜਾਣਾ ਬੰਦ, ਕੋਈ ਪਤਾ ਨਹੀਂ ਹੈਗਾ।
ਨਹੀਂ ਨਹੀਂ, ਇਹ ਤਾਂ ਇੱਕੋ ਵਾਰੀ ਫਿਰ ਪਾਣੀ ਹੀ ਪਾਣੀ ਹੋ ਜਾਣਾ ਬਾਹਰ।
ਆਏ ਸਾਰਾ।
ਪਕੌੜੇ ਖਾ ਕੇ ਤੇ ਨਾਲ ਹੀ ਆਪਾਂ ਇੱਥੇ ਸਬਜ਼ੀ ਨੂੰ ਤੜਕਾ ਲਾ ਦੇਣ ਲੱਗੇ ਹਾਂ।
ਅਜੇ ਪਹਿਲਾਂ ਥੱਲੇ ਨਹੀਂ ਹੋਇਆ ਹੈਗਾ।
ਹੋਰ ਰਾਤ ਦਾ ਹੀ ਸੋਚ ਪੈ ਗਈ, ਪਹਿਲੇ ਦਾ ਕੋਈ
ਇਹ ਪਾਣੀ ਪਾ ਲਿਓ।
ਚੱਲ ਇੱਧਰ ਸੇਕ ਬੜਾ ਪੈਂਦਾ।
ਪਾਣੀ ਪਾ ਲਈਏ ਚੋਂ।
ਆ ਗਲਾਸ। ਹੁਣ ਇਹ ਨਾ ਕਿ ਉਹ ਗੰਦ ਬੜਾ ਪਿਆ, ਬਸ ਹੁਣ ਸਾਂਭ ਲੈਣਾ।
ਉਹ ਫਿਰ ਜਿੱਥੇ ਕੰਮ ਦਾ ਉੱਥੇ ਖਲਾਰਾ ਪੈਣਾ ਹੀ ਆ।
ਖਲਾਰਾ
ਕਿੱਦਾਂ ਕਿਵੇਂ ਕੀ ਖਲਾਰਾ ਨਾ ਪਵੇ, ਇਹ ਕਿੱਦਾਂ ਹੋ ਸਕਦਾ?
ਆ ਲੈ ਫੜ।
ਘੰਟਾ ਘੰਟਾ।
ਆ ਵੀਰ ਦੇ ਪਕੌੜੇ ਅੰਦਰ ਰੱਖੋਗੇ, ਠੰਡੇ ਹੋ ਜਾਣੇ ਨੇ। ਫੜਿਆ ਮਨ
ਐ ਨੀ ਕੀਤਾ। ਮੱਖੀਆਂ ਇੱਕ ਤਾਂ ਬਹੁਤ ਨੇ।
ਆ ਫੜ ਹਾਂ, ਆ ਮੈਨੂੰ ਫੜਾ। ਆਹ ਅੰਦਰ ਲੈ ਕੇ ਚੱਲੋ ਤੇ ਆਹ ਚੱਕ ਲਓ ਸਮਾਨ।
ਆਹ ਸੌਸ ਕਿਹੜੇ ਨੇ ਖਾਧੀ ਸੀ?
ਕਿਸੇ ਨੇ ਵੀ ਨੀ, ਕੁਲਿੰਦਰ ਲਿਆਇਆ ਧਰ ਕੇ।
ਕੁਲਵਿੰਦਰ ਨੂੰ ਬੜਾ ਪਤਾ ਏ।
ਮੈਂ ਕਿਹਾ ਇਹ ਸੌਸ ਮੈਂ ਖਾਣੀ ਕਿਸੇ ਨੇ। ਇਹ ਚ ਗੋਭੀ ਤੋਂ ਕੱਢਣੀ ਗਣ ਪਰਾਤ ਚ। ਉਹ ਪੌਣੀ ਫੜ ਕੇ ਲਿਆ।
ਹੂੰ ਚਲੋ ਆਟਾ ਆਟਾ ਗੁੰਨ ਲੈਂਦੇ।
ਨਹੀਂ ਤੇ ਪਹਿਲਾਂ ਗੋਭੀ ਕੱਢ, ਆਟਾ ਗੁੰਨਣਾ, ਫਿਰ ਥਾਲੀ ਚ ਕੱਢ ਗੋਭੀ। ਦੁਨੀਆ ਚਲਾਂਦੀ ਤਾਂ ਵੇਖੀ ਐ, ਜਿਹੜੀ ਤੇਰੀ ਹਾਲਤ ਬੁਲਟ ਤੇ ਬਹਿਣ ਵਾਲੀ, ਪਰਨਾ ਤੇਰਾ ਲਿਬੜਿਆ ਪਿਆ।
ਇਹਨੇ ਕਿਹੜਾ ਮੰਗ ਕੇ ਲਿਆਂਦਾ ਹੋਣਾ ਕਿਸੇ ਦਾ।
ਅਗਲੇ ਨੇ ਕਹਿਣਾ ਮੰਗ ਕੇ ਲਿਆਂਦਾ, ਜਿਹੜੇ ਬੰਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਬੰਦਾ ਲਿਬੜਿਆ ਪਿਆ। ਹਾਏ ਨੀ ਤਾਂ ਕਾਹਦੇ ਨਾਲ ਸਾਫ਼ ਕਰਨਾ ਬੁਲਟ?
ਉਹ ਤਾਂ ਪਰਨਾ ਨਾ ਧੋਤਾ ਹੋਇਆ ਇਹ। ਧੋਣਾ ਹੈ, ਧੋਣਾ ਹੈ, ਧੋਣਾ ਹੈ।
ਵਾਹ ਉਹ ਤੁਹਾਡੇ ਅਮਨ ਧੋਤੇ ਪਰਨੇ ਨਾਲ ਬੁਲਟ ਸਾਫ਼ ਹੋ ਰਿਹਾ। ਸ਼ੈਰੀ ਮਾਨ ਨੇ ਸੱਚਾ ਹੀ ਗਾਣਾ ਲਿਖਿਆ, ਆਪ ਨਾ ਨਹਾਉਂਦੇ ਬੁਲਟ ਚਮਕਾਉਂਦੇ ਹੈ। ਹਾਂ ਲਓ ਜੀ, ਇੱਧਰ ਬਣ ਰਹੀ ਸਬਜ਼ੀ।
ਆਹ ਲੈਣੀ, ਇਹਨੂੰ ਵੀ ਲੈ ਜਾਓ ਵੇ, ਇਹਨੂੰ ਵੀ ਲੈ ਜਾਓ ਕਿਤੇ।
ਇਹਨੂੰ ਲੈ ਜੀ, ਨਾਲ ਲੈ ਜਾਓ, ਜਾਓ ਜਾਓ, ਨਾਲ ਤੁਰ ਜਾ।
ਆ ਲੈ ਫਟਾਫਟ। ਆ ਲੈ ਲੈ।
ਕਲਰ ਤਾਂ ਵਧੀਆ ਹੈ, ਹੁਣ ਖਾਣ ਚ ਵਧੀਆ ਹੋਵੇ ਸਹੀ।
ਕੁਲਵਿੰਦਰ ਕਹਿੰਦਾ ਤੇਰੇ ਵਰਗਾ।
ਪੀਲਾ ਥੋੜੀ ਹੈਗਾ ਮੇਰਾ ਰੰਗ।
ਅੱਜ ਲਿਆਓ ਪਾਕਿਸਤਾਨੀ ਰੋਟੀਆਂ ਲਾਈਏ ਅੱਜ ਤਵੀ ਤੇ।
ਹਾਂ ਬਸ ਠਹਿਰ ਕੇ ਲਾਨੇ ਆ, ਗੇੜਾ ਲਾਈਏ ਬਾਹਰ ਦਾ।
ਹੋਰ।
ਲਓ ਜੀ, ਪਕੌੜੇ ਪਕੌੜੇ ਖਾ ਕੇ ਤੇ ਹੁਣ ਅਸੀਂ ਆ ਗਏ ਸੀ ਬਾਹਰ ਤੇ ਸਾਡੇ ਮਿਸਤਰੀ ਵੀ ਚੱਲੇ ਨੇ। ਤੇ ਆ ਡਰਾਇੰਗ ਰੂਮ ਤਾਂ ਸਾਡਾ ਹੋ ਗਿਆ ਰੈਡੀ, ਉੱਪਰ ਤੱਕ ਪਹੁੰਚ ਗਿਆ, ਅੰਦਰਲੀਆਂ ਕੰਧਾਂ ਰਹਿੰਦੀਆਂ ਨੇ।
ਬਾਹਰੇ ਬਹਿਣ ਨੂੰ ਜੀ ਤੇ ਕਰਦਾ ਪਰ ਮੱਛਰ ਐ ਚੁੱਭਦਾ ਐ ਸੂਈਆਂ ਵਾਂਗਰਾਂ।
ਮੱਛਰ, ਮੀਂਹ ਦਾ ਮੌਸਮ ਹੈ ਨਾ, ਤਾਂ ਕਰਕੇ। ਤੇ ਸਾਰੇ ਬੈਠੇ ਉਧਰ, ਮਨਪ੍ਰੀਤ ਬੈਠੀ। ਮਨਪ੍ਰੀਤ ਹੈਲੋ, ਮਨਪ੍ਰੀਤ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਤਾਂ ਬੋਲਦੇ।
ਲੈ ਹੱਦ ਹੋ ਗਈ ਤੇਰੇ ਵੱਲ, ਤੈਨੂੰ ਜਾਣਦੇ ਨਹੀਂ ਉਹ ਵੀਡੀਓ 'ਚ ਭਲਾ?
ਇਹਨੂੰ ਕਾਹਨੂੰ ਜਾਣਦੇ, ਘੁੰਡ ਕੱਢਦੀ ਫਿਰਦੀ ਕਿੱਦਾਂ।
ਹੋਰ ਘੁੰਡ ਕੱਢ ਲਿਆ ਮਨਪ੍ਰੀਤ ਨੇ। ਲਓ ਜੀ, ਲਓ ਜੀ, ਸਹੁਰਿਆਂ ਦਾ ਪਿੰਡ ਆ ਗਿਆ, ਘੁੰਡ ਕੱਢ ਲੈ ਪਤਲੀਏ ਨਾਰੇ।
ਪਿਆਰੀ ਸ਼ਰਮਾ ਗਈ। ਘੁੰਡ ਕੱਢ ਲੈ ਪਤਲੀਏ ਨਾਰੇ, ਸਹੁਰਿਆਂ ਦਾ ਪਿੰਡ ਆ ਗਿਆ।
ਇਹ ਸਾਡੀ ਸੰਸਕਾਰੀ ਨੂੰਹ ਹੈ ਸਾਡੇ ਪਿੰਡ ਦੀ, ਘੁੰਡ ਕੱਢ ਕੇ ਰੱਖਦੀ।
ਸਾਰਾ ਸਹੁਰਿਆਂ ਦਾ ਪਿੰਡ ਫਿਰ ਛੱਡ ਘੁੰਡ ਕੱਢਣ ਦੀ।
ਮੈਂ ਕਿਹਾ ਸੰਸਕਾਰੀ ਨੂੰਹ ਹੈ।
ਹਾਂ,
ਦੀਦੀ, ਮੈਂ ਤਾਂ ਮੋਟੀ ਆ, ਪਤਲੀ ਤਾਂ ਹੈ ਨਹੀਂ ਮੈਂ ਤਾਂ।
ਹੋਰ ਇਹੋ ਜਿਹੀਆਂ
ਕਹਿੰਦੇ ਮੈਂ ਕਹਿੰਦਾ ਘੁੰਡ ਕੱਢ ਲੈ ਮੋਟੀਏ ਨਾਰੇ।
ਇਹੋ ਜਿਹੀਆਂ ਨੂੰਹਾਂ ਰੱਬ ਸਭ ਨੂੰ ਦਵੇ ਜਿਹੋ ਜਿਹੀ ਮਨਪ੍ਰੀਤ ਆ, ਹਨਾ?
ਹਾਂ, ਸਹੀ ਗੱਲ ਹੈ।
ਸਿਰ ਤੇ
ਆਪਦੀ ਬਣਾਓਗੇ ਵੀਡੀਓ, ਮੇਰੀ ਕਿਹਨੇ ਦੇਖਣੀ ਹੈ ਵੀਡੀਓ?
ਲ- ਤੇਰੇ ਤਾਂ ਇੰਨੇ ਇੰਨੀਆਂ ਭੈਣਾਂ ਲਾਈਕ ਕਰਦੀਆਂ ਤੈਨੂੰ ਹੈ।
ਤੈਨੂੰ ਬਹੁਤ ਲਾਈਕ ਕਰਦੇ। ਕਹਿੰਦੀ ਮਨਪ੍ਰੀਤ ਬਹੁਤ ਨਾਈਸ ਹੈ। ਅੱਛਾ ਜੀ। ਲੈ ਹੋਰ
ਮੰਮੀ ਆਈ ਹੈ ਸਾਡੇ ਘਰੇ, ਬੈਠੀ ਕੁਰਸੀ ਢਾ ਕੇ।
ਸਾਨ ਕਰਕੇ ਦੱਸਣੀ ਆ, ਉਦੋਂ ਯਕੀਨ ਕਰਾਂਗੀ।
ਚੱਲ ਨੀ ਅੰਦਰ ਦੇਖ ਕੇ ਆਈਏ, ਆ ਜਾਓ।
ਆਈ ਆਈ ਮਿੰਟ ਛੱਡੋਗੇ।
ਮਾਰ
ਗਾਣਾ ਕਿਹੜਾ ਲਾਉਂਗੇ ਵੀਡੀਓ ਚ?
ਆ ਕੀ ਪਿਆ ਯਾਰ ਉੱਤੇ? ਅੱਛਾ, ਮੈਂ ਕਿਤੇ ਇੱਥੋਂ ਚੜਦੇ ਲੱਤਾਂ ਦੁਖਦੀਆਂ, ਉੱਚਾ ਉੱਥੋਂ ਲੱਗਦਾ ਨੀਵਾਂ ਏ। ਦੱਸ ਜੇ ਇਹਨੂੰ ਇੱਥੇ ਹੀ ਰੱਖ ਲੈਂਦੇ ਉੱਤੇ, ਇਹਨੂੰ ਇਹਦੇ ਚ ਮੋਰਾ ਕੱਢ ਕੇ ਫਸਾਇਆ, ਦੇਖ ਤਾਂ ਸਹੀ ਨਵੀਂ ਇੱਟ ਚ,
ਹੋਰ ਉੱਪਰ ਰੱਖ ਕੇ ਜੁਗਾੜ ਕਰ ਲੈਂਦੇ।
ਹਨਾ?
ਇਹ ਕ੍ਰੀਏਟਿਵ ਮਾਈਂਡ ਨਹੀਂ ਯੂਜ਼ ਕਰਦੇ ਹੈਗੇ, ਬਸ ਇੱਕੋ ਵਾਰੀ ਕੰਮ ਨਿਬੇੜਦੇ ਆ।
ਹੋਰ ਹੱਦ ਹੋ ਗਈ ਯਾਰ। ਸਿਰਫ ਇਹ ਡਰਾਇੰਗ ਰੂਮ ਦੀ ਹੋਈ, ਇੱਕ ਕੰਧ ਆ ਰਹਿੰਦੀ, ਇੱਕ ਆ, ਦੋ ਉਧਰ ਦੀ ਮੇਨ ਕੰਧ ਆ।
ਆਹ ਪੈਪ ਕਦ ਲਈ ਉੱਥੇ
ਕਿਹੜੇ ਮੋਟੀ ਉੱਤੇ ਤੁਹਾਡੇ ਪੰਤਾਲੇ ਦੀ ਇਹ ਬੰਦ ਕਰਨਾ ਹੁਣ?
ਤੁਹਾਡੇ ਪੰਤਾਲੀ ਦੀ ਤੇ ਐਂ ਕਹਿੰਦੀ ਜਿਵੇਂ ਸਰਦੀਆਂ ਤੋਂ ਇੱਥੇ ਰਹਿਣ ਡਈ ਹੁੰਦੀ।
ਨਹੀਂ ਨਹੀਂ, ਉਦਾਂ ਕਹਿ ਰਹੀ ਆ ਕਿ ਪੰਤਾਲੇ ਦੀ ਹੈ ਤੇ ਉਧਰਲੇ ਪੰਤਾਲੇ ਦੀ।
ਆ ਤੇਲ ਪਿਆ ਇਹਦੇ ਚ, ਕੀ ਆ?
ਹੂੰ ਹੂੰ ਪੈਟਰੋਲ ਹੈ,
ਦਮ ਪੀ ਲੈ ਦੋ ਘੁੱਟ।
ਜੇ ਐਨਰਜੀ ਚਾਹੀਦੀ ਤਾਂ। ਅੱਛਾ, ਆ ਵੀ ਲੈਂਟਰ ਪੈ ਗਿਆ ਯਾਰ। ਆ ਬਾਅਦ ਚ ਨਾ ਸਾਫ਼ ਕਰਨੇ ਬੜੇ ਔਖੇ ਹੋ ਜਾਂਦੇ ਆ। ਤੇ ਸੀਮਟ ਨੀ ਜਿਹੜਾ ਲੱਗਿਆ, ਇਹ ਬੜਾ ਔਖਾ ਲੱਗਦਾ।
ਹਾਂ ਹਾਂ, ਚੱਲ ਇੱਕ ਵਾਰੀ ਸਫਾਈ ਕਰ ਲਈ
ਲਾ ਕੇ ਫਿਰ ਵੀ ਕਰਨੀ
ਆ। ਥੱਲੇ ਜਿਹੜਾ ਜੰਮਿਆ ਇਹਨਾਂ ਨੂੰ ਕਹਿ ਲਾ ਦਿਆ ਕਰ ਇਹਨੂੰ ਕਿ ਭਰਾਵਾ ਵਿੱਚ ਬੈਠੇ ਕੀ।
ਪੂਰਾ ਦੇਖੀ ਇਹ ਕਿਵੇਂ
ਹੋਰ ਬਾਅਦ ਚ ਜੰਮ ਜਾਂਦਾ, ਲੱਥਦਾ ਨਹੀਂ ਹੈਗਾ।
ਇਹ ਕਿੰਨਾ ਪੱਕਾ ਹੈ।
ਪੱਕਾ ਯਾਰ, ਹੋਰ ਕੀ ਹੈ, ਲੋਹੇ ਜਿਹੀ ਦੀ ਕਿਸੇ ਚੀਜ਼ ਨਾਲ ਮਾਰ ਮਾਰ ਕੇ।
ਹਜੇ ਸਾਰੀਆਂ ਹੀ ਕੰਧਾਂ ਪਈਆਂ ਨੇ, ਮੈਨੂੰ ਤਾਂ ਨੀ ਲੱਗਦਾ ਇਹ ਪਰਸੋਂ ਤੱਕ ਲੈਂਟਰ ਪਾਉਣਾ।
ਪਰਸੋਂ ਪਰਸੋਂ ਨੂੰ ਕਿੱਥੇ ਪੈ ਜਾਣਾ?
ਹੂੰ
ਹੋਰ ਤੂੰ ਆਪ ਸਿਆਣੀ, ਦੇਖ ਤੇ ਸਹੀ, ਇੰਨੀ ਐਡੀ ਛੱਤ ਪੈਣੀ ਭਲਾ ਇਹਦੇ ਤੇ?
ਨਹੀਂ, ਛੱਤ ਤਾਂ ਉੱਥੋਂ ਨਹੀਂ ਪੈਣੀ, ਉਹ ਜਿਹੜੀ ਕੰਧ ਹੋ ਗਈ ਜੀ।
ਹਾਂ ਤੇ ਫੇਰ ਸਾਰੀਆਂ ਦੇ ਵਾਰ ਪਏ ਨੇ ਅਜੇ। ਉਧਰੋਂ ਦੇਖੀ, ਉਧਰੋਂ
ਹਾਂ, ਨਹੀਂ ਕੀ ਹੋ ਗਿਆ, ਕੀ ਹੋ ਗਿਆ,
ਦੀਦੀ, ਤਾਂ ਸਾਡਾ ਮਾਣ ਅੱਜ ਅੱਜ ਸਰਕਾਰ ਕਿੰਨਾ ਸੋਹਣਾ ਕਰਦੀ ਸੀਗੀ।
ਕੀ ਹੈ?
ਨੀ ਸੋਨੂ, ਨੀ ਸੋਨੂ, ਨੀ ਸੋਨੂ।
ਉਹ ਹੈ ਹੈਂ?
ਮੇਰੀ ਗੱਲ ਸੁਣ, ਜੇ ਤੁਸੀਂ ਆਏ ਤੁਸੀਂ ਘਰੇ ਚੱਲਣ ਲੱਗੇ ਆ।
ਨਹੀਂ ਹੈਗਾ।
ਉਹ ਲੱਗੇ ਸੀ, ਠੀਕ ਹੈ।
ਕੀ ਹੋ ਗਿਆ?
ਉਹ ਜਿਵੇਂ ਲਾਉਂਦਾ ਨਾ ਲੱਗੇ ਨੀ ਜਿਵੇਂ ਲਗਾ ਮੈਂ ਵੀ ਕਹਿਣੀ ਪ੍ਰਧਾਨ ਕਿ ਨਹੀਂ ਭਾਜੀ ਜ਼ਿਆਦਾ ਉੱਚੀ ਹੈਗੀ।
ਇਹਦੀ ਹਾਈਟ ਤਾਂ ਦੇਖ ਲੈ ਕਿੰਨੀ ਕੁ ਹੈ।
ਨਹੀਂ ਨਹੀਂ, ਇਹ ਤਾਂ ਨਹੀਂ ਜਾਣਾ ਹੈਗਾ, ਇਹ ਤਾਂ ਚੌਲ ਵਾਸਤੇ, ਸ਼ੋਅ ਵਾਸਤੇ।
ਇਹਦਾ ਫਰੇਮ ਲੱਗੂਗਾ, ਫਰੇਮ ਜੇ ਬਣਨਗੇ ਤੇ ਠੀਕ ਹੈ ਫਿਰ। ਬਸ ਠੀਕ ਹੈ, ਠੀਕ ਹੈ। ਹਾਂ, ਠੀਕ ਹੈ, ਓਕੇ ਯਾਰ, ਮੈਂ ਕਹਿਤਾ।
ਕੁਲਵਿੰਦਰ ਪੁੱਛ ਲਿਆ ਕਰੋ ਕੰਮ ਕਰਦੇ
ਉਹ ਕੰਮ ਕਰਦੇ ਉਹ ਚੁੱਪ ਕਰਕੇ ਆਏ ਆ।
ਕੁਲਵਿੰਦਰ ਨੇ ਕੁਲਵਿੰਦਰ ਨੂੰ ਪੁੱਛ ਲਿਆ ਕਰੋ।
ਤੇ ਭਾਜੀ, ਫਿਟਿੰਗ ਫੁਟਿੰਗ ਵਾਲਾ, ਬਿਜਲੀ ਬੁਜਲੀ ਵਾਲਾ ਵੀ ਬੁਲਾ ਲਓ ਕੋਈ। ਲਾਈਟਾਂ ਦੇਖਣ ਜਾ ਆਉਂਦੇ, ਲਾਈਟਾਂ ਦੇਖਣ। ਹੈਂ, ਉਹ ਸਹੀ ਗੱਲ ਹੈ, ਉਹਨਾਂ ਨੂੰ ਆਓ ਹੁਣ, ਇਹਨਾਂ ਨੂੰ ਕਹੋ।
ਲੈ ਚੱਲ ਚੱਲੀਏ। ਉਹਨਾਂ ਨੇ ਕੰਮ ਕਰਨਾ, ਉਹਨਾਂ ਨੇ ਕੰਮ ਕਰਨਾ, ਲਾਈਟ ਲਾ ਦੋ ਕਹਿੰਦੇ।
ਚੱਲ ਜੀ, ਲਾਈਟਾਂ ਵੇਖਣ। ਅੱਛਾ, ਮੈਂ ਕਹਿੰਦਾ ਕਰਵਾ ਦੋ।
ਉਹ ਵੱਡੀ ਲਾਈਟ ਲਿਆ, ਉਹਦੇ ਵਾਲੀ ਫੋਟੋ ਵਾਲੀ।
ਚੱਲੀ ਲਾਈਟਾਂ ਵੇਖਣ।
ਚਲੋ
ਹੈਂ, ਚਲੋ ਚਲੋ, ਸਾਡਾ ਤਾਂ ਮਰ ਜਾਓ ਉੱਥੇ ਕਿ ਬੁਟੀਕ ਵਾਲੇ ਦੇ ਕੱਪੜੇ ਤੇ ਵੇਖ ਲਓ।
ਚੱਲੋ।
ਅੱਜ ਕੀ ਲੱਗਾ ਕੱਪੜੇ ਨੂੰ, ਜਰ ਲੱਗੀ ਪਈ ਆ ਕਿ ਬੁਟੀਕ ਵਾਲੇ ਦੇ ਕੱਪੜੇ। ਹੋਰ ਜਰ ਦੇ ਲੱਗ ਗਏ, ਸਰੀਆਂ ਤੇ ਡਿੱਗ ਗਿਆ ਸੀ।
ਪਤਾ ਨੀ ਕਾਹਦੇ ਲੱਗੇ ਆ। ਆ
ਹੋਰ ਸਾਰਿਆਂ ਦੇ ਉਰੇ ਵੀ ਆਹ ਸਲਵਾਰ ਤੇ ਵੀ ਲੱਗੇ ਹੋਣਗੇ।
ਇੱਧਰ ਦੀ ਤਾਂ ਪਟਾ ਨਾ ਲੈਂਟਰ ਦਾ ਕੰਧ, ਹੁਣ ਉਧਰ ਦੇ ਰਹਿ ਗਈ ਅੰਦਰਲੀਆਂ ਸਾਰੀਆਂ ਤੇ ਮੇਨ।
ਤੂੰ ਕਿੱਦਾਂ ਬੈਠੀ ਭੈਣ ਪਿਆਰੀਏ?
ਏ ਮੈਨੂੰ ਤੂੰ ਬੁਲਾ ਨਾ ਕਰ, ਚੁੱਪ ਜਾ।
ਸੋਚਾਂ ਤੇ ਪਈ ਵਿਚਾਰੀ ਅੱਜ ਸਵੇਰ ਦੀ।
ਹਟਦੀ ਨੀ ਪਾਗਲ ਜੀ, ਚੁੱਪ ਨਾ।
ਆ ਸੋਚ ਕਹਿੰਦੀ ਅੰਗਰੇਜ਼ੀ ਦੀ ਮੈਥ, ਅੰਗਰੇਜ਼ੀ ਦੀ ਮੈਥ, ਮੈਥ ਦੀ ਮੈਥ ਲੈ ਕੇ ਆਊਗੀ ਮੇਰੇ ਕੋਲੇ, ਪੜ੍ਹਨਾ ਇਹਨੇ।
ਨੀ ਮੇਰਾ ਲੱਕ ਜੋ ਮੇਰੇ ਨਾਲ ਨਾ ਪੰਗੇ ਲੈ, ਤੂੰ ਠੀਕ ਜਾ। ਹੋਰ ਮੈਂ ਪੜ੍ਹਦਾ ਕਰੂੰ, ਮੈਨੂੰ ਪੜ੍ਹਾਈ ਪੜ੍ਹਾਈ ਕਰਾ ਦੇ ਬਸ, ਮੈਂ ਹੋਰ ਕੁਛ ਨਹੀਂ ਲੈਣਾ, ਠੀਕ ਆ? ਮੈਨੂੰ ਪੜ੍ਹਾਈ ਪੜ੍ਹਾਈ
ਤੂੰ ਪੜ੍ਹਾਈ ਕਰਕੇ ਕਰੇ ਹਾਂ, ਬੁੱਢਾ ਤੁਹਾਡੇ ਵਾਂਗੂ ਸਦਾ ਹੀ ਤੂੰ ਵੀ।
ਕਹਿੰਦੀ ਮੈਂ ਕਦੇ ਨਹੀਂ ਕਹਿੰਦੀ
ਮੈਂ ਫਿਰ ਆਏ ਨੀ ਕਹਿਣਾ ਨੀ ਸਾਨੂੰ ਨੀ ਸਾਨੂੰ ਨੀ ਸਾਨੂੰ।
ਆ ਤੂੰ ਕਹਿੰਦੀ ਕਿ ਤੈਨੂੰ ਕਿੰਨੀ ਰਿਸਪੈਕਟ ਨਾਲ ਬੋਲੀ ਕਹਿੰਦੀ ਹੈ।
ਇਹਨੂੰ ਕਿੰਨੀ ਬੇਇੱਜ਼ਤੀ। ਕਹਿੰਦੀ ਇਹੋ ਜਿਹੀਆਂ ਗੱਲਾਂ ਰਿਕਾਰਡ ਕਰਕੇ ਪਿਆ ਦੋ। ਕਹਿੰਦੀ ਕੋਈ ਬੇਟੀ ਨੂੰ ਲਾਇਕ ਤੇ ਸਤਿਕਾਰ ਕਿਸੇ ਨੇ ਨਹੀਂ ਕਰਨਾ।
ਹਾਂ,
ਸਸਕਾਰ ਨਹੀਂ, ਸਬਸਕ੍ਰਾਈਬ।
ਉੱਠ ਕੇ ਮੇਰਾ ਸੰਸਕਾਰ ਕਰਨਾ।
ਸੇਮ ਉਹੀ ਗੱਲ ਹੋਈ ਆ ਵਿੱਚ ਬਹੁਤ ਆ।
ਹੋਰ ਕਹਿੰਦੀ ਲਾਈਫ ਤੇ ਸੰਸਕਾਰ ਨਹੀਂ ਕਰਨਾ ਹੈ।
ਹੋਰ ਵਧੀਆ, ਕਿਸੇ ਨੇ ਪਿਆਰ ਨਹੀਂ ਕਰਨਾ ਤੇ।
ਮਨਪ੍ਰੀਤ ਨਾ ਹੱਡ ਪੀ ਕੇ ਤੇ ਫਿਰ ਕੰਮ ਕਰ, ਕਹਿੰਦੀ ਡਰ ਕੇ ਆ ਕੇ ਜੀਤਾ ਮਾਊਂਟਨ ਡਿਊ ਵਾਲੀ ਬੋਤਲ ਉਹ।
Coca Cola, Limca, cold drink, Maaza, Fanta.
ਯਾਰ
ਅੱਜ ਰਾਤ ਲਾਣੀ ਵੀਰੇ ਹੋਰਾਂ ਨੇ।
ਓਏ ਮੇਰੀ ਫੋਟੋ ਪਾਤੀ ਤੂੰ, ਤੂੰ ਮੈਨੂੰ ਕਹੇ ਆ ਕੀ?
ਲਾਉਣਗੇ ਟਾਈਮ ਹੱਥ
ਹੋਰ ਕਹਿ ਸਾਰੀਆਂ ਹੀ ਖੜੀਆਂ, ਮੈਂ ਕਿਹੜਾ ਕੱਲੀ ਖੜੀ।
ਮੈਂ ਕਿਹਾ ਮੈਂ ਕੀ ਨੰਗੀ ਖੜੀ ਨਾ ਤਾਂ ਮੈਂ ਕਿਹਾ ਮੈਂ ਵੀ ਕੱਪੜੇ ਪਾਈ ਖੜੀ, ਮੈਂ ਕਿਹਾ ਮੈਂ ਵੀ ਨੰਗੀ ਖੜੀ ਆ, ਮੁੜ ਕੇ ਬੋਲਿਆ ਨੀ।
ਨਹੀਂ ਕਿ ਮੈਂ ਕਿਹੜਾ ਕੱਲੀ।
ਦੇ ਲਾ
ਤੈਨੂੰ ਨਹੀਂ, ਤੈਨੂੰ ਨਹੀਂ ਦੇਣਾ। ਨਾ ਨਾ ਨਾ, ਤੇਰੇ ਵਾਸਤੇ ਨਹੀਂ ਗਾ।
ਦੇ ਆ ਦੇ ਦੇ ਵੇਲਾ, ਤੈਨੂੰ ਪਾਪ ਲੱਗੂ, ਮੈਂ ਮਰ ਗਿਆ।
ਨਾ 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 ਨਾ, ਤੂੰ ਪਾਪ ਲੱਗਣ ਦੇ, ਪਾਪ ਲੱਗਣ ਦੇ, ਮੈਂ ਪਾਪ ਹੀ ਕਰਨਾ ਹੈ ਦੁਨੀਆ
ਮਨਪ੍ਰੀਤ,
ਆਂਟੀ, ਮੈਨੂੰ ਦੇ ਦੇ।
ਤੇ। ਮੈਂ ਪਾਪ ਹੀ ਕਰਨਾ ਹੈ ਦੁਨੀਆ ਤੇ, ਚੰਗੇ ਕੰਮ ਕਰਨ ਨਹੀਂ ਆਇਆ ਮੈਂ ਦੁਨੀਆ ਤੇ, ਪਾਪ ਕਰਨ ਆਈ ਆ।
ਦੇ ਦੇ।
ਮੈਂ ਨਹੀਂ ਦਿੰਦੀ ਤੈਨੂੰ, ਭੱਜ ਤੋਂ ਬਾਬੇ ਦਾ ਦਰ ਦਿੰਦਾ ਮੱਥਾ ਟੇਕੋ, ਪਤਾਸੇ ਲਿਆਓ, ਭੱਜ ਹੋ ਜਾ।
ਚਲ ਮੈਨੂੰ ਇੱਕ ਦੇ ਦੋ ਹੋਰ, ਇੱਕ ਦੇ ਦੋ, ਇੱਕ ਦੋ, ਇੱਕ ਇੱਕ ਦੋ।
ਕੀੜੀਆਂ ਦੇ ਪਰ
ਜਿਹਨਾਂ ਦਾ ਫੋਨ ਫਾਨ ਨਹੀਂ ਆਇਆ ਮਨ।
ਆਏ ਨੀ, ਦੋ ਦਿਨ ਹੋ ਗਏ ਨੇ।
ਉਹ ਤਾਂ ਵਧੀਆ ਰਹੇ ਉਹ ਕੀੜੀਆਂ ਫਿਰ ਜੇ ਕੋਈ ਮੱਥਾ ਨਹੀਂ ਟੇਕਣਾ ਹੁੰਦਾ, ਕੀੜੀਆਂ ਖਾਣੀਆਂ, ਉੱਥੇ ਕਿਹੜਾ ਬੰਦੇ ਖਾਣੀਆਂ।
ਅੱਜ ਬਾਈ ਵੀ ਇੱਥੇ ਨੇ, ਰਾਤ ਨੂੰ ਕੰਮ ਚੱਲਣਾ। ਅੱਜ ਕੰਮ ਵੀ ਰਾਤ ਨੂੰ ਚੱਲਣਾ। ਅੱਜ ਬਾਈ ਵੀ ਕਹਿੰਦਾ ਲਾਈਟ ਲਾ ਦੋ। ਤੇ ਐਡੀ ਦੂਰੋਂ ਇੱਟ ਚੁੱਕਣੀਆਂ, ਤੇਰੇ ਸਹਾਰੇ ਤੇ ਇੱਟ ਪਈ ਸੀ, ਹੱਦ ਹੋ ਗਈ।
ਉਹ ਜ਼ਿਆਦਾ ਵੱਡੀ ਏ।
ਵੀ ਭਾਈ ਪੂਰ ਜੜਾਂਗੇ ਫੇਰੇ ਜਾਣਗੀਆਂ। ਵਧੀਆ ਵਧੀਆ ਕਰੋ।
ਇੱਥੇ ਚੇਂਜ ਕਰਾਏਗਾ ਕੋਈ ਕੋਈ ਚੇਂਜ ਕਰਾਏਗਾ?
ਨਹੀਂ, ਉੱਥੇ ਠੀਕ ਹੈ ਸਾਰਾ, ਇੱਧਰ ਉੱਚਾ ਨੀਵਾਂ ਜਿਹਾ ਜ਼ਿਆਦੇ ਆ।
ਨਹੀਂ ਨਹੀਂ, ਸਹੀ ਹੈ, ਇੱਧਰ ਉੱਚਾ ਨਹੀਂ। ਮੈਂ
ਉਹ ਜਲਦੀ ਆਓ ਕੰਧ ਨਾਲ
ਆਪਣੀਆਂ ਕੁਰਸੀਆਂ ਚੱਕ ਲਓ ਤੇ ਬਹਿ ਜਾਓ, ਟੇਢੀਆਂ ਕਰ ਲਓ।
ਆਜੋ, ਲਾਈਨ ਬਣਾ ਲਾਈਨ ਬਣਾ ਲਓ, ਆਜੋ, ਕਮ ਕਮ। ਮੰਨਣਾ ਮੈਂ ਚੌਲਾਂ ਦਾ ਕੜਾਹ ਕੱਢਿਆ ਲਾ ਸੰਗਰੂਰ ਜਾ ਕੇ ਖਾ ਆਨੇ ਹੋ।
ਹੈਂ,
ਮੀਟ ਪਕੌੜੇ ਤਾਂ ਸੰਗਰੂਰ ਜਾ ਕੇ ਖਾ ਆਨੇ ਹੋ।
ਇੱਥੇ ਵੀ ਖਾਦੇ। ਉਹ ਅੱਜ ਦੀ ਨੀ ਵੀਡੀਓ ਬਬਲੀ,
ਅੱਜ ਅੱਜ ਨਿਕਲੇ।
ਨਹੀਂ ਉਹ ਵੀ ਵੀਡੀਓ ਬਬਲੀ ਦਸ ਦਿਨ ਪਹਿਲਾਂ ਦੀ ਏ, ਪਾਈ ਅੱਜ ਆ।
ਅੱਛਾ, ਆਈ ਬੈਠ। ਜਸਵਿੰਦਰ ਰਹਿ ਗਈ ਅੱਜ, ਆਉਂਦੀ ਰੋਟੀ ਖਾ ਲੈਣਾ।
ਮੈਂ ਤਾਂ ਇਹਨਾਂ ਦੇ ਇੱਥੇ ਆਉਣ ਚੱਕਰ ਮੈਂ ਸਬਜ਼ੀ ਵਾਲਾ ਗੈਸ ਬੰਦ ਕਰਾਈ, ਮੈਂ ਦੇਖੀ ਜਾਊਗੀ।
ਉਹ ਤਾਂ
ਕਹਿੰਦੀ ਇਹਨਾਂ ਦੇ ਇੱਥੇ ਆਉਂਦੇ ਚੱਕਰਾਂ 'ਚ ਮੈਂ ਸਬਜ਼ੀ ਵਾਲਾ ਗੈਸ ਹੀ ਬੰਦ ਕਰੇਗੀ, ਬਾਅਦ ਚ ਬਣਾ ਲਾਂਗੇ। ਹੁਣ ਇਹ ਤਾਂ ਤੂੰ ਕਹਿ ਰਹੀ ਛੇਤੀ ਰੋਟੀਆਂ ਲਾ ਲਈਏ।
ਪੱਕਾ ਟਾਈਮ ਰੱਖੋ ਨਾ ਕੋਈ।
ਜਦੋਂ ਉੱਥੇ ਬੈਠੇ ਹੁੰਦੇ ਮੈਂ ਤਾਂ ਲੱਭ ਜਾਂਦੀ ਆ, ਹੁਣ ਕੋਈ ਉੱਠ ਕੇ ਆ ਗਿਆ, ਹੁਣ ਤੇ ਲੱਭਣੀ ਆ।
ਮੈਂ ਕਿਹਾ ਰੱਬ ਰੋਜ਼ ਚੜ੍ਹਦੀ ਕਲਾ ਦੇਗਾ ਪਾਣੀ ਵਾਲੇ ਹਾਂ।
ਹੁਣ ਤਾਂ ਲਾਤਾ ਲਵੇ ਤਾਂ ਹੁਣ।
ਬਸ ਉਧਰਲੀਆਂ ਰਹਿ ਗਈਆਂ, ਅੰਦਰਲੀਆਂ ਤੇ ਆ ਇੱਧਰਲੀ ਮੇਨ ਆਪਣੇ ਇੱਧਰਲੇ ਘਰ ਵਾਲੀ ਇਹ ਕੰਧ ਰਹਿ ਗਈ।
ਹਾਂ, ਇੱਧਰ ਤਾਂ
ਨਾ ਨਾ, ਇੱਧਰਲੇ ਆਪਣੇ ਆਹ ਘਰ ਵਾਲੀ ਰਹਿ ਗਈ ਅੱਧੀ, ਇੱਧਰੋਂ ਤਾਂ ਬਸ ਹੋ ਹੀ ਗਿਆ।
ਹਾਂ ਹਾਂ ਇੱਧਰ ਤਾਂ ਮਾਰ ਗਏ ਖੱਡੇ ਹੁਣ ਸਾਰੇ।
ਬੁਲਟ ਦੀ।
ਸਕੂਟੀ ਦੇ ਬੋਲਟਾਂ ਦੇ ਉਹਨੂੰ ਨਾ, ਤੂੰ ਕਾਹਤੋਂ ਵੱਖੀਆਂ ਇਕੱਠੀਆਂ ਕਰਨੀਆਂ ਨੇ?
ਕਰਦੇ ਕਰਦੇ ਮੇਰਾ ਪੁੱਤ ਬਚਨ ਵੀ ਰੱਖੀ ਕਰ ਰਿਹਾ,
ਅਰੇ ਨੀਵਾਂ ਲੱਗੀ ਜਾਂਦਾ, ਉਹ ਕਹਿੰਦਾ ਪਟਿਆਲਾ ਏ।
ਮੈਨੂੰ ਕਿਹੜਾ
ਇਹਦੇ ਜਿੰਨਾ ਹੀ ਹੈਗਾ ਉਹ।
ਹੈਂ ਬਬਲੀ, ਨੀਵਾਂ ਨੀ ਲੱਗਦਾ ਤੁਹਾਨੂੰ ਇਹ ਘਰ?
ਬਬਲੀ ਬੁਟੀਕ ਜਿੰਨਾ ਹੋ ਰਿਹਾ, ਤੂੰ ਉੱਚਾ ਕੀ ਹੋਣਾ?
ਨਹੀਂ, ਮੈਂ ਤਾਂ ਕੀ ਆ, ਉਹ ਲੱਗਦਾ ਇਹਦੇ ਕਰਕੇ ਲੱਗਦਾ ਨਹੀਂ ਆ ਉੱਤੇ ਢਾਲ ਜੀ ਬਣੀ ਪਈ ਆ।
ਕਿਹੜੇ ਪਾਸੇ ਨੀਵਾਂ ਲੱਗਣ ਡਿਆ? ਕਿਹੜੀ ਚੀਜ਼ ਆ?
ਜਦੋਂ ਉਹ ਚੀਜ਼
ਜਾਣਾ ਤੇ ਇਹਦੇ ਜਿੰਨਾ ਹੀ ਲੈਂਟਰ ਆ।
ਕਦੋਂ ਜਾਣਾ ਤੇ ਨਾ ਹੋਵੇ, ਉਹ ਕਿੱਥੇ ਤੇ ਉਹ ਕਿੱਥੇ ਨੇ?
ਆਊਗਾ ਇਹਦੇ ਜਿੰਨਾ ਰੱਖਿਆ ਹੋਣਾ ਨਾ, ਇਹਦੇ ਉੱਤੇ ਜੰਗਲਾ ਵੀ ਉਹ ਵੀ ਲੱਗਿਆ ਨੇ ਮੇਰਾ ਨਮੂਰਾ, ਇਹਦੇ ਉੱਤੇ ਮੇਰਾ ਵੀ ਲੱਗਿਆ ਹੋਇਆ।
ਬਰਾਬਰ। ਉਹ ਪਾਈਪ ਆਹੋ, ਤਿੰਨ ਇੱਟਾਂ ਦਾ ਤੇ ਬਨੇਰਾ ਵੀ ਲੱਗਿਆ।
ਦੇਖੋ ਕਿੰਨਾ ਉੱਚਾ। ਉਹ ਪਾਈਪ ਉੱਚਾ ਤਾਂ ਹੈਗਾ, ਉਹ ਉੱਪਰ ਦਿਖ ਰਿਹਾ ਜਿਹੜਾ।
ਉਹ ਤਾਂ ਉੱਪਰ ਵਾਲਾ ਪਾਈਪ ਹੈ।
ਹਾਂ, ਫਿਰ ਸੱਤ ਤਾਂ ਉੱਥੇ ਜਾਣੀ ਆ
ਨਹੀਂ, ਉਹ ਨਹੀਂ ਜਾਣੀ ਹੈਗੀ।
ਮੇਰਾ ਨਮੂਰਾ ਲਾ ਕੇ ਤਾਂ।
ਉਹ ਕਹਿੰਦੇ ਹੋ ਗਿਆ, ਪਤਾ ਨੀ ਕਿੰਨਾ, ਗਿਆਰਾਂ ਨੇ ਕਿ ਬਾਰਾਂ ਤੇ ਪੈਂਦਾ ਏ।
ਸਾਢੇ ਗਿਆਰਾਂ ਕਰਤਾ,
ਸਰਬਜੀਤ ਦਾ ਫੋਨ ਹੋਣਾ ਏ, ਦੱਸ।
ਸਾਢੇ ਗਿਆਰਾਂ ਕਰਤਾ
ਠੀਕ ਹੈ, ਕਮਲ ਦੀ ਦੇ ਸੂਟ ਉਹ ਕਹਿੰਦੀ ਵੀ ਦਸ ਬਾਹਾਂ ਦੂਜੀਆਂ ਕਿਹਾ ਸੀ ਮੈਂ, ਵਿੱਚ ਕਾਟ ਵਾਲੀਆਂ ਤੇ ਦੂਜੀਆਂ ਰਖਾਤੀਆਂ ਉਹਦੀਆਂ ਪ੍ਰਿੰਟ ਦੀਆਂ, ਪਰ ਓਕੇ ਆ ਕਹਿੰਦੇ ਕੰਮ।
ਮੇਰੇ। ਚੱਲ ਪੱਕਾ ਹੋ ਗਿਆ।
ਮੈਂ ਕਹਿੰਦੀ ਕਦੋਂ ਦਾ ਕੰਮ ਮੇਰਾ ਦੂਜਾ ਵੀ ਦੀਦੀ ਕਹਿੰਦੀ।
ਹੁਣ ਪਿਓਰ ਦੇ ਸੂਟ ਮੰਗਾਣੇ ਪੈਣੇ ਨੇ। ਮੰਗਣ ਦੀ ਮੇਰੇ ਕੋਲ ਪਿਓਰ ਦੇ ਵਾਈਟ, ਪਿਓਰ ਦੇ ਵਾਈਟ
ਕੀ ਕਰਨੇ? ਸੁਣ ਲੈ, ਸੁਣ ਲੈ ਮੇਰੀ ਇੱਜ਼ਤ ਕਿੰਨੀ
ਤੇਰਾ ਦਿੱਲੀ ਦੇ ਬੱਚੇ ਇੱਜ਼ਤ ਤੇਰੀ ਆਈ ਹੁੰਦੀ ਆ ਫਿਰ।
ਕਿੰਨੀ ਮੇਰੀ ਇੱਜ਼ਤ ਬਣੀ ਹੋਈ ਦੇਖਿਆ।
ਹਾਂ,
ਕਹਿੰਦੀ ਆਹ ਨੀ ਤੇ ਸਭ ਕੁਝ ਪਾਇਆ, ਤੇਰੀ ਨੀਤ ਮਾੜੀ ਹੈ ਕਹਿੰਦੀ। ਹਾਂ ਕਰਕੇ।
ਇਹ ਫਿਕਰ ਤਾਂ ਮੈਨੂੰ ਵੀ ਆ, ਐਵੇਂ ਕਰਾਂ ਮੈਂ ਤਾਂ ਮੈਨੂੰ ਵੀ ਆ, ਲਾਉਂਦਾ ਮਾਰਦਾ ਮੈਂ।
ਨਹੀਂ, ਮਿਸਤਰੀ ਸਾਡੇ ਕਹਿੰਦੇ ਅਸੀਂ ਬੋਲਣਾ ਨਹੀਂ ਵਲੌਗ 'ਚ, ਫਿਰ ਵਲੌਗ ਤੁਹਾਡਾ ਮੈਂ ਕਾਹਦਾ ਬਣਾਵਾਂ?
ਪਾਣੀ ਪੂਣੀ ਪੀਣਾ ਦੇ ਖਰਚਾ ਮੜਾ ਕਾਇਮ
ਪਾਣੀ ਉਹ ਕਿਹੜਾ ਪਾਣੀ ਨਹੀਂ ਪੀਂਦੇ ਹੈਗੇ ਜਿਨ੍ਹਾਂ ਨੂੰ ਵਲੌਗ ਵੇਖਣਾ।
ਕਾਇਮ ਕਾਇਮ ਕੂਮ ਹੋ ਜਾਂਦੇ ਜਾਂ ਫਿਰ ਚਲਾ ਕੇ ਰੱਖ ਇੱਕ ਨਹੀਂ ਗੱਲਾਂ।
ਅੱਛਾ, ਚੱਲਦਾ ਹੀ ਪਿਆ ਫਿਰ, ਗੱਲਾਂ ਕਰੀ ਜਾ ਤੂੰ।
ਹਾਂ,
ਵਲੌਗ ਚੱਲਣ ਡਿਆ, ਵਲੌਗ ਦੀ ਟੈਨਸ਼ਨ ਨਾ, ਵਲੌਗ ਤਾਂ ਚੱਲਦੇ ਫਿਰ ਤਾਂ ਚੱਲਦਾ ਹੀ।
ਪਾਣੀ ਵੀ ਮੁੱਕ ਗਿਆ
ਤੇ ਪਾਣੀ ਲੈ ਆਓ ਜਾ ਕੇ, ਪਾਣੀ ਕਿਹੜਾ ਘਰੇ ਮੁੱਕ ਗਿਆ?
ਹੈ।
ਪਾਣੀ ਘਰੇ ਬਥੇਰਾ ਪਿਆ।
ਪੰਜਾਬ ਦੇ ਨਲਕਿਆਂ ਦਾ ਪਾਣੀ ਮੁੱਕ ਗਿਆ ਨੇ ਤੈਨੇ ਕਿਹਾ ਤੀ ਹਾਂ।
ਨਹੀਂ, ਸਾਡੇ ਤਾਂ ਬਥੇਰਾ ਪਾਣੀ। ਹਾਂ, ਕਹਿੰਦੇ ਨੇ ਇਹ ਮੁੰਡਾ ਕਿੱਥੇ ਤੁਰ ਗਿਆ, ਜਿੱਦਣ ਛੁੱਟੀ ਹੋ ਜਾਏ ਨਾ ਤੇਰੀ, ਉਹ ਫਿਰ ਉਹ ਕਹਿੰਦੇ ਕਿੱਥੇ ਚਲਾ ਗਿਆ ਇਹ।
ਮੈਨੂੰ ਦੁਨੀਆ ਯਾਦ ਕਰਦੀ ਆ ਵੀ
ਲੋ ਬਈ, ਯਾਦ ਕਰਿਆ ਕਰੋ ਇਹਨੂੰ, ਬੈਸਟ ਵਿਸ਼ੇਸ ਦਿਆ ਕਰੋ, ਕੰਮ ਵਧੀਆ ਚੱਲੇ ਵਿਚਾਰੇ ਦਾ, ਇਹ ਬਿਜ਼ੀ ਰਵੇ ਸਾਰੀ ਗਰਮੀ ਸਾਰੀ ਸਰਦੀ, ਹਨਾ?
ਆਏ ਨਾ ਤਾਂ ਕੰਮ ਹੀ ਨਾ ਕਰੋ
ਨਹੀਂ ਨਹੀਂ, ਫਿਰ ਲੈ ਕੰਮ ਨਾਲ ਹੀ ਆਪਾਂ ਕੰਮ ਕਰਾਂਗੇ ਤੇ ਚਾਰ ਪੈਸੇ ਆਉਣਗੇ ਕਿ ਨਹੀਂ?
ਨਾ। ਕੰਮ ਨਾਲ ਤਾਂ ਇਹਦਾ ਹੈ, ਕੰਮ ਨਾਲ ਹੀ ਬੱਲੇ ਬੱਲੇ ਆ, ਤੂੰ ਕਾਹਦੀ ਬੱਲੇ ਬੱਲੇ ਆ?
ਹੋਰ
ਆਹ ਦੇਖ ਲਓ ਇੱਧਰ ਕੰਮ ਦੇਖ ਲਓ ਸਾਡਾ।
ਪਿਛਲੀ ਕੰਧ ਹੋ ਗਈ
ਇਹਦੇ ਮੋਕ ਬਣ ਗਈ, ਮਿਸਤਰੀ ਕਹਿੰਦੇ ਟਾਈਟ ਰੱਖਣਾ ਸੀ। ਇਹ ਤਾਂ ਜਿਵੇਂ ਮੈਂ ਇਸਨੇ ਮੋਕ ਗੋਹਾ ਗੋਹਾ ਕਰਿਆ ਹੁੰਦਾ ਹੈ ਬਣ ਮੈਂ ਹੀ ਕਰਿਆ ਮਸੀ।
ਨਹੀਂ ਫਿਰ ਫਿਰ ਤੁਸੀਂ ਇਹ ਗਲਤ ਕੰਮ ਹੈ ਨਾ, ਤਾਂ ਫਿਰ ਇਹ ਤੇਰੀ ਗਲਤੀ ਖਰਾਬ ਕਿਉਂ ਕਰ ਰਿਹਾ ਹੈ?
ਹੁਣ ਉਹ ਕਹਿੰਦਾ ਟਾਈਟ ਕਰੋ, ਟਾਈਟ ਹੁੰਦਾ ਨਹੀਂ।
ਕਿਉਂ ਰੇਤਾ ਪਾ ਲਓ, ਸੀਮੈਂਟ ਪਾ ਲਓ, ਹੋਰ ਰੇਤਾ ਪਾਓ ਵਿੱਚ ਜਾਂ ਸੀਮੈਂਟ ਵੀ ਪਾ ਲਓ ਹੋਰ।
ਨਾ ਬਈ ਫਿਰ ਸੀਮੈਂਟ ਚੱਲ ਆ ਤਾਂ ਫੜਾ ਦੇ, ਮੈਂ ਲਿਆਉਣਾ ਰੇਤਾ।
ਆ ਪਾ ਲੈ ਸੀਮੈਂਟ ਥੋੜਾ ਜਿਹਾ ਨਾ।
ਹੂੰ ਆ ਸੀਮੈਂਟ ਪਾ।
ਖਰਾਬ ਥੋੜੀ ਅੜਿਆ ਕੰਮ ਕਰਨ ਵਾਲਾ, ਘਰ ਇੱਕ ਵਾਰੀ ਪੈਂਦਾ, ਬਾਰ-ਬਾਰ ਥੋੜੀ ਪੈਂਦਾ, ਕਿ ਨਹੀਂ?
ਅਸੀਂ ਤਾਂ ਬਾਰ-ਬਾਰ ਪਾਉਣੇ ਆ, ਅਸੀਂ ਤਾਂ ਪਾਉਣੇ ਹੀ ਰਹਿਣੇ ਆ ਘਰ।
ਨਹੀਂ ਹੁਣ ਨਹੀਂ, ਉੱਤੇ ਪਾਵਾਂਗੇ, ਹੁਣ ਥੱਲੇ ਤਾਂ ਕੰਪਲੀਟ ਹੋ ਲੈਣ ਦੋ।
ਆਹ ਸਾਰੀ ਹਿੱਟ ਲਈ ਆਂਟੀ, ਮੈਂ ਰੇਤੇ ਦਾ ਬੱਠਲ ਲਿਆਉਣਾ ਇੱਕ।
ਲਿਆ ਲਿਆ ਚੱਕ ਕੇ। ਚਲੋ ਜੀ, ਇਹ ਸਾਡੇ ਘਰ ਦਾ ਉੱਪਰੋਂ ਵਿਊ ਹੈ। ਇੱਥੋਂ ਤੱਕ ਪਹੁੰਚ ਗਈਆਂ ਨੇ ਕੰਧਾਂ ਆਪਣੀਆਂ, ਤੇ ਬਾਕੀ ਹਜੇ ਰਹਿ ਗਈ ਆਹ ਵਾਲੀ ਕੰਧ ਤੇ ਆਹ ਵਾਲੀ। ਇਹ ਹੁਣ ਦੇਖੋ ਕੱਲ ਨੂੰ ਪਰਸੋਂ ਕਰਨਗੇ, ਅੱਗੇ ਰਸੋਈ ਵਾਲੀ ਰਹਿ ਗਈ ਹੈ। ਮੈਂ ਇਹਦੇ ਤੇ ਚੜ ਗਈ, ਮੈਨੂੰ ਤਾਂ ਡਰ ਲੱਗ ਰਿਹਾ, ਪਤਾ ਨਹੀਂ ਵਿਚਾਰੇ ਕਿਵੇਂ ਤੁਰਦੇ ਨੇ। ਹਾਏ, ਮੈਂ ਇਧਰੋਂ ਵੇਹਨੀ ਆ। ਬੱਲੇ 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 ਬੱਲੇ, ਬੜਾ ਡਰ ਲੱਗਦਾ ਯਾਰ ਉੱਤੇ ਤਾਂ ਖੜ ਕੇ। ਬਹੁਤ ਉੱਚਾ ਲੱਗਦਾ, ਕਹਿੰਦੇ ਉੱਚਾ ਘੱਟ ਹੈ, ਹਜੇ ਇਦੋਂ ਉੱਚਾ ਹੋਰ ਕੀ ਬਣਨਾ ਹੈ। ਤੇ ਆਹ ਸਾਡਾ ਵਾਸ਼ਿੰਗ ਏਰੀਆ ਆ ਗਿਆ ਤੇ ਆਹ ਥੱਲੇ ਵਾਸ਼ਰੂਮ। ਇਹ ਤੁਹਾਨੂੰ ਘਰ ਦਾ ਥੋੜ੍ਹਾ ਜਿਹਾ ਅਸੀਂ ਦੱਸ ਰਹੇ ਹਾਂ ਕਿ ਕਿੱਥੇ ਕਿੱਥੇ ਕੀ ਕੀ ਬਣ ਰਿਹਾ, ਕਿੱਥੇ ਰੂਮ ਬਣ ਰਹੇ ਨੇ, ਕਿੱਥੇ ਵਾਸ਼ਰੂਮ ਬਣ ਰਹੇ, ਕਿੱਥੇ ਇੱਕ ਉਹ ਵਾਸ਼ਰੂਮ ਅਟੈਚ ਇਸ ਰੂਮ ਦੇ ਨਾਲ ਅਟੈਚ ਵਾਸ਼ਰੂਮ, ਤੇ ਆਹ ਵਾਸ਼ਿੰਗ ਏਰੀਆ, ਤੇ ਇੱਕ ਆਹ ਵਾਸ਼ਰੂਮ ਇਸ ਰੂਮ ਦੇ ਨਾਲ ਅਟੈਚ। ਇਹ ਤੁਹਾਨੂੰ ਮੈਂ ਉੱਪਰੋਂ ਦਿਖਾ ਰਹੀ ਹਾਂ, ਠੀਕ ਹੈ ਜੀ। ਤੇ ਇਹ ਆਪਾਂ ਨੇ ਰੱਖਿਆ ਵਾਸ਼ਿੰਗ ਏਰੀਆ ਇੱਧਰੋਂ ਵੈਂਟੀਲੇਸ਼ਨ ਲਈ, ਕੋਈ ਜਿਵੇਂ ਸ਼ੂ ਰੈਕ, ਵਾਸ਼ਿੰਗ ਮਸ਼ੀਨ ਵੀ ਆਪਾਂ ਲਾ ਸਕਦੇ ਹਾਂ। ਇੱਧਰ ਬਾਹਰ ਗੇਟ ਰੱਖ ਲਿਆ ਆਪਣੀਆਂ ਪੈਲੀਆਂ 'ਚ ਕਿ ਥੋੜ੍ਹੀ ਹਵਾ ਪਾਸ ਹੋਏਗੀ। ਤੇ ਆਹ ਆਪਣੇ ਦੋ ਬੈੱਡਰੂਮ ਨੇ, ਠੀਕ ਹੈ ਜੀ। ਤੇ ਜਿਹੜੀ ਫਰੰਟ ਤੇ ਦੇਖ ਰਹੀ ਹੋ ਤੁਹਾਨੂੰ ਲੌਬੀ ਹੈ, ਮੈਂ ਦਿਖਾਨੀ ਆ। ਹਾਂ, ਇੱਥੇ ਤਾਂ ਬੜਾ ਤੁਰਨਾ ਔਖਾ ਲੱਗ ਰਿਹਾ।
ਤੇ ਉੱਤੇ ਆ ਕੇ ਦੇਖ, ਉੱਤੋਂ ਬਹੁਤ ਵਧੀਆ ਲੱਗਦਾ। ਤੇ ਆ ਆਪਣੀ ਲੌਬੀ ਹੈ ਤੇ ਆ ਇੱਧਰ ਓਪਨ ਕਿਚਨ ਤੇ ਉਹ ਡਰਾਇੰਗ ਰੂਮ। ਇਹ ਤੁਹਾਨੂੰ ਮੈਂ ਹਲਕਾ ਦੱਸਿਆ ਕਿ ਕਿੱਥੇ ਕਿੱਥੇ ਕੀ ਬਣ ਰਿਹਾ। ਜਦੋਂ ਪ੍ਰੋਪਰ ਇਹ ਉੱਪਰ ਤੱਕ ਕੰਧਾਂ ਪਹੁੰਚ ਜਾਣਗੀਆਂ, ਫਿਰ ਮੈਂ ਤੁਹਾਨੂੰ ਜੋ ਵੀ ਹੈਗਾ ਸਾਰਾ ਕੁਝ ਦੱਸਾਂਗੀ। ਤੇ ਉਹ ਅੱਗੇ ਆਪਣੇ ਵਿਹੜਾ ਹੈਗੇ। ਉਹ ਪੁੱਤ ਚਲੇ ਗਏ ਸਾਰੇ। ਤੇ ਚਲੋ ਜੀ, ਬਾਕੀ ਜਿਵੇਂ ਜਿਵੇਂ ਬਣੇਗਾ ਤੁਹਾਨੂੰ ਦੱਸੀ ਜਾਵਾਂਗੇ। ਤੇ ਚੱਲ ਰਿਹਾ ਹਜੇ, ਦੇਖਦੇ ਹਾਂ ਕਿੰਨੇ ਕੁ ਦਿਨਾਂ ਤੱਕ ਆਪਣਾ, ਕਿੰਨੇ ਦਿਨਾਂ ਦਾ ਪ੍ਰੋਸੈਸ ਰਹਿ ਗਿਆ। ਵੈਸੇ ਤਾਂ ਕਹਿ ਰਹੇ ਨੇ ਛੇਤੀ ਕਰ ਦਾਂਗੇ, ਬਾਕੀ ਦੇਖਦੇ ਹਾਂ ਹੁਣ। ਇੱਥੋਂ ਤਾਂ ਬਹੁਤ ਵਧੀਆ ਲੱਗ ਰਿਹਾ ਦੇਖਣ ਨੂੰ, ਐਂ ਲੱਗਦਾ ਕੋਠਾ ਖੁੱਲਾ ਹੋ ਗਿਆ ਸਾਰਾ। ਤੇ ਬਾਹਰ ਇੱਧਰ ਮੀਂਹ ਕਰਕੇ ਸਾਡੀ ਸਾਰੀ ਪੈਲੀ ਆ ਜਿਹੜੀ ਪਾਣੀ ਦੀ ਭਰ ਗਈ ਦੇਖੋ, ਕਿਉਂਕਿ ਸਾਡੀ ਪੈਲੀ ਹੈਗੀ ਨੀਵੀਂ ਤੇ ਉੱਧਰ ਉੱਚੀਆਂ ਨੇ ਤੇ ਸਾਰਾ ਪਾਣੀ ਇੱਥੇ ਆ ਜਾਂਦਾ।